ਅਮਰੀਕਾ ਤੋਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਉੱਥੇ ਟੈਂਪਰੇਰੀ ਰੈਜ਼ੀਡੈਂਟ ਜਿਹੜੇ ਨੇ, ਕੱਚੇ ਵਸਨੀਕ, ਉਹ ਇੱਕ CBP application ਦੀ ਵਰਤੋਂ ਕਰਦੇ ਨੇ ਤੇ ਉਹਦੇ ਤੇ ਕੋਈ ਮੈਸੇਜ ਸਰਕਾਰ ਉਹਨਾਂ ਨੂੰ ਭੇਜ ਰਹੀ ਹੈ। ਜਿਹੜੇ ਜਿਹੜੇ ਲੋਕ ਉਹ ਐਪਲੀਕੇਸ਼ਨ ਦੀ ਵਰਤੋਂ ਕਰਦੇ ਨੇ, ਉਹ ਕੀ ਹੈ ਜੀ?
ਸਵਲੀਨ, ਬਹੁਤ ਕੁਛ ਅਮਰੀਕਾ ਵੱਲੋਂ ਉਥਲ ਪੁਥਲ ਕੀਤਾ ਜਾ ਰਿਹਾ ਹੋ ਰਿਹਾ ਹੁੰਦਾ ਨਾ, ਇੱਕ ਤਾਂ ਉਥਲ ਪੁਥਲ ਹੋ ਰਹੀ, ਇੱਕ ਹੁੰਦਾ ਕਿ ਨੋਇੰਗਲੀ ਕੁਛ ਚੀਜ਼ਾਂ ਨੂੰ ਚੇਂਜ ਕੀਤਾ ਜਾ ਰਿਹਾ ਚੰਗੇ ਜਾਂ ਮਾੜੇ ਲਈ, ਵਟਐਵਰ, ਇਹ ਤਾਂ ਸਮਾਂ ਦੱਸੇਗਾ। ਪਰ ਇਸ ਵੇਲੇ ਸਾਰੀ ਦੁਨੀਆ ਦੀਆਂ ਨਿਗਾਹਾਂ ਡੋਨਲਡ ਟਰੰਪ ਤੇ USA ਤੇ ਨੇ। ਹੁਣ ਇਹ ਵੀ ਗੱਲ ਹੈ ਕਿ USA ਨੇ ਸ਼ਕਤੀ ਦਿਖਾਈ ਹੈ, ਤਾਕਤ ਦਿਖਾਈ ਹੈ ਕਿ ਐਵੇਂ ਵਰਲਡ ਸੁਪਰ ਪਾਵਰ ਨਹੀਂ ਸਾਨੂੰ ਕਹਿੰਦੇ, ਅਸੀਂ ਕੁਛ ਕਰਾਂਗੇ ਤੇ ਸਾਰੀ ਦੁਨੀਆ 'ਚ ਉਹਦਾ ਅਸਰ ਪਏਗਾ। ਮਾਰਕੀਟ ਵੀ ਹੈ ਉਹਨਾਂ ਕੋਲ, ਟੈਕਨੋਲੋਜੀ ਵੀ ਹੈ, ਇਕੋਨਮੀ ਵੀ ਹੈ, ਸਭ ਕੁਛ ਹੈ। ਪਰ ਕਿੰਨੀ ਦੇਰ ਤੱਕ ਉਹ ਇਸ ਤਰ੍ਹਾਂ ਦੁਨੀਆ ਨੂੰ ਆਪਣੀ ਉਂਗਲਾਂ ਤੇ ਨਚਾ ਸਕਣਗੇ, ਵੱਖਰੀ ਗੱਲ ਹੈ। ਪਰ ਜਿਹੜਾ ਮੁੱਦਾ ਉੱਥੇ ਬਹੁਤ ਵੱਡਾ ਭਖਿਆ ਹੋਇਆ ਸੀ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਸਮੇਂ ਦੇ ਦੌਰਾਨ ਤੋਂ ਹੀ, ਉਹ ਇਲੀਗਲ ਮਾਈਗ੍ਰੈਂਟਸ ਜਾਂ ਕੱਚੇ ਵਸਨੀਕਾਂ ਦਾ ਸੀ। ਉਹਦੇ ਬਾਰੇ ਰੌਲਾ ਸੀ ਕਿ ਮੈਕਸੀਕੋ ਵਗੈਰਾ ਤੋਂ ਤੇ ਹੋਰ ਸੈਂਟਰਲ ਅਮਰੀਕਾ ਤੋਂ ਔਖਿਆਂ ਹਾਲਾਤਾਂ ਦੇ ਵਿੱਚੋਂ ਲੰਘਦੇ ਹੋਏ ਲੋਕ ਜਿਹੜੇ ਸੀ ਇੱਥੇ ਐਂਟਰ ਕਰ ਜਾਂਦੇ ਸੀ ਤੇ ਉਹਨਾਂ ਨੂੰ ਜਹਾਜ਼ ਭਰ ਭਰ ਕੇ ਭੇਜਣ ਦਾ ਸਿਲਸਿਲਾ ਅਸੀਂ ਸਾਰਿਆਂ ਨੇ ਦੇਖਿਆ। ਅਸੀਂ ਤਾਂ ਸਿਰਫ Punjab ਦਾ ਦੇਖਿਆ ਨਾ, ਫੋਲੋ ਕੀਤਾ, ਹੋਰ ਨਾ ਬਹੁਤ ਸਾਰੇ ਦੇਸ਼ਾਂ ਨੂੰ ਜਾ ਰਹੇ ਨੇ ਤੇ ਬਹੁਤ ਸਾਰੇ ਜਿਹੜੇ ਨੇ ਇਸ ਵੇਲੇ ਹੋਰ ਕਈ ਮੁਲਕਾਂ ਦੇ ਵਿੱਚ ਡਿਟੇਨ ਕੀਤੇ ਹੋਏ ਨੇ। ਖੈਰ, ਗੱਲ ਕਰਦੇ ਹਾਂ ਜੀ CBP 1। ਇਹ ਇੱਕ ਮਾਈਗ੍ਰੈਂਟਸ ਵਾਸਤੇ ਇੱਕ ਐਪ ਸ਼ੁਰੂ ਕੀਤੀ ਗਈ ਸੀ, ਇੱਕ ਆਨਲਾਈਨ ਅਪਾਇੰਟਮੈਂਟ ਐਪ ਹੈ। ਉਹਦੇ ਜ਼ਰੀਏ ਉਹਨਾਂ ਨੂੰ 2 ਸਾਲ ਦਾ ਸਮਾਂ ਜਿਹੜਾ ਮੁਲਕ ਵਿੱਚ ਕੰਮ ਕਰਨ ਦਾ, ਰਹਿਣ ਦਾ ਜਿਹੜਾ ਸੀ ਦਿੱਤਾ ਜਾਂਦਾ ਸੀ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਸਟਾਰਟ ਕੀਤਾ ਸੀ ਕਿ ਬਸ਼ਰਤੇ ਇਸ ਦੇ ਕਿ ਔਖੇ ਔਖੇ ਹਾਲਾਤਾਂ ਦੇ ਵਿੱਚ ਲੋਕੀ ਲੰਘ ਕੇ ਆਉਣ, ਜਿਹੜੇ ਸਾਡੇ ਕੰਢੇ ਤੇ ਇੱਕ ਵਾਰੀ ਪਹੁੰਚ ਜਾਂਦੇ ਨੇ, ਉਹਨਾਂ ਨੂੰ ਇੱਕ ਐਪ ਦੇ ਜ਼ਰੀਏ ਅਸੀਂ ਜਿਹੜਾ ਇਸ ਦੇਸ਼ ਦੇ ਵਿੱਚ ਅਲਾਓ ਕਰੀਏ ਕਿ ਉਹ ਜਿਹੜੇ ਜਨਵਰੀ 2023 ਤੋਂ ਇਹ ਕੰਮ ਸ਼ੁਰੂ ਹੋਇਆ ਕਿ ਉਹ ਐਪ ਦੇ ਜ਼ਰੀਏ ਆਪਣੇ ਆਪ ਨੂੰ ਰਜਿਸਟਰ ਕਰਵਾਉਣ ਤੇ ਇੱਥੇ ਰਹਿ ਕੇ ਕੰਮ ਕਰਨ ਤੇ ਆਪਣਾ ਕੁਝ ਦੇਖਣ, ਤੇ 2 ਸਾਲ ਦਾ ਸਮਾਂ ਜਿਹੜਾ ਸੀ ਉਹਨਾਂ ਨੂੰ ਜਿਹੜਾ ਸੀ ਉਹ ਦਿੱਤਾ ਗਿਆ। ਜੋ ਬਾਈਡਨ ਐਡਮਿਨਿਸਟ੍ਰੇਸ਼ਨ ਦਾ ਇਹ ਇੱਕ ਜਿਹੜੀ ਨੀਤੀ ਸੀ, ਕਾਰਨਰਸਟੋਨ ਮੰਨੀ ਗਈ ਉਸ ਵੇਲੇ, ਤੇ 9 ਲੱਖ ਤੋਂ ਵੱਧ ਲੋਕਾਂ ਨੂੰ ਇਸ ਐਪ ਦੇ ਜ਼ਰੀਏ ਜਿਹੜਾ ਸੀ ਉਹ ਰਹਿਣ ਦਾ ਤੇ ਕੰਮ ਕਰਨ ਦਾ ਮੌਕਾ ਜਿਹੜਾ ਸੀ, ਇੱਕ ਮੌਕਾ ਪ੍ਰਦਾਨ ਕੀਤਾ ਗਿਆ ਤੇ ਲੀਗਲ ਪਾਥਵੇ ਜਿਹੜਾ ਸੀ USA ਵਿੱਚ ਰਹਿਣ ਦਾ, ਇੱਕ ਪੱਕੇ ਹੋਣ ਦਾ ਜਾਂ ਲੀਗਲ ਪਾਥਵੇ ਐਂਟਰ ਕਰਨ ਦਾ USA ਦੇ ਵਿੱਚ, ਉਹ ਬਜਾਏ ਇਸ ਦੇ ਕਿ ਇਲੀਗਲ ਤਰੀਕਿਆਂ ਨਾਲ, ਹੋਰ ਤਰੀਕੇ ਨਾਲ ਸਮਾਜ ਤੇ ਬੋਝ ਬਣਦੇ, ਉਹਨਾਂ ਨੂੰ ਇਹ ਮੌਕਾ ਜਿਹੜਾ ਸੀ ਪ੍ਰਦਾਨ ਕੀਤਾ ਗਿਆ। ਪਰ ਜਦੋਂ ਤੋਂ ਡੋਨਲਡ ਟਰੰਪ ਰਾਸ਼ਟਰਪਤੀ ਬਣ ਗਏ ਨੇ, ਦੂਸਰੀ ਵਾਰੀ ਬਣੇ ਨੇ, ਉਹਨਾਂ ਨੇ ਪਹਿਲੇ ਹੀ ਦਿਨ ਇਹ ਜਿਹੜਾ ਕੰਮ ਸੀ ਇਹ ਖਤਮ ਕਰ ਦਿੱਤਾ, ਇਸ ਐਪ ਨੂੰ ਰੋਕ ਦਿੱਤਾ।
ਭਾਵ ਉਹਨਾਂ ਨੇ ਇਸ ਦਾ ਨਾਮ CBP ਇੱਕ ਤਾਂ ਹੋਮ ਕੀਤਾ, ਦੂਸਰਾ ਹੈ ਕਿ ਜੋ ਪਹਿਲਾਂ ਅਥਾਰਟੀ ਦਿੱਤੀ ਜਾਂਦੀ ਸੀ ਕੰਮ ਕਰਨ ਦੀ ਤੇ 2 ਸਾਲ ਦੀ ਪੈਰੋਲ ਕਹਿ ਕੇ ਜਿਹੜੀ ਸੀ ਉਹ ਅਥਾਰਟੀ ਜਿਹੜੀ ਦਿੱਤੀ ਜਾਂਦੀ ਸੀ, ਉਸ ਨੂੰ ਉਹ ਵੋਲੰਟਰੀ ਸੈਲਫ ਡਿਪੋਰਟ ਦੇ ਵਿੱਚ ਬਦਲਣ ਦੀ ਕੋਸ਼ਿਸ਼ ਜਿਹੜੀ ਹੈ ਉਹ ਡੋਨਲਡ ਟਰੰਪ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ। ਭਾਵ ਵੋਲੰਟਰੀ ਸੈਲਫ ਡਿਪੋਰਟ, ਤੁਸੀਂ ਜਦੋਂ ਤੁਹਾਨੂੰ ਕੋਈ ਡਿਪੋਰਟ ਕਰਦਾ ਤੇ ਕੋਈ ਮੁਲਕ ਕਰਦਾ ਨਾ ਆਪਣੀ ਹੋਮ ਕੰਟਰੀ ਨੂੰ, ਤੇ ਉੱਥੇ ਜਦੋਂ ਤੁਹਾਨੂੰ ਹੁਣ ਮੈਸੇਜ ਦਿੱਤਾ ਜਾ ਰਿਹਾ ਕਿ ਤੁਸੀਂ ਆਪਣੀ ਸਵੈ ਇੱਛਾ ਦੇ ਨਾਲ ਡਿਪੋਰਟ ਹੋ ਜਾਓ ਤੇ ਉਸ ਮੁਲਕ ਨੂੰ ਹੋ ਜਾਓ, ਇਸ ਮੁਲਕ ਨੂੰ ਛੱਡ ਦਿਓ। ਉਸ 'ਤੇ ਲਿਖਿਆ ਗਿਆ CBP home ਤੇ "It's time for you to abandon the United States" ਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵੱਲੋਂ ਜਿਹੜਾ ਮੈਸੇਜ ਹੈ ਦਿੱਤਾ ਗਿਆ। ਦਸੰਬਰ ਮਹੀਨੇ ਦੇ ਵਿੱਚ 9,36,500 ਲੋਕ ਜਿਹੜੇ ਸੀ, ਉਹਨਾਂ ਨੂੰ CBP app ਦੇ ਜ਼ਰੀਏ ਐਂਟਰ ਹੋਣ ਦੀ ਜਿਹੜੀ ਇਜਾਜ਼ਤ ਹੈ ਦਿੱਤੀ ਗਈ ਹੈ ਔਰ ਅਪਾਇੰਟਮੈਂਟਸ ਜਿਹੜੀਆਂ ਸੀ ਬਾਰਡਰ ਕ੍ਰਾਸਿੰਗ ਤੇ ਇਸ ਦੇ ਜ਼ਰੀਏ ਮਿਲਦੀਆਂ ਸੀ। ਤੇ ਹੁਣ ਇਸ ਦੇ ਜ਼ਰੀਏ ਹੀ ਮੈਸੇਜ ਦਿੱਤਾ ਜਾ ਰਿਹਾ ਕਿ ਤੁਸੀਂ ਆਪਣੇ ਤੌਰ ਤਰੀਕਿਆਂ ਨਾਲ, ਇਸ ਤੋਂ ਪਹਿਲਾਂ ਕਿ ਸਰਕਾਰ ਖਰਚਾ ਕਰੇ ਜਾਂ ਹੋਰ ਤਰੀਕਿਆਂ ਨਾਲ ਤੁਹਾਨੂੰ ਡਿਪੋਰਟ ਕਰੇ, ਤੁਸੀਂ ਆਪਣੇ ਆਪ ਛੱਡ ਜਾਓ। ਤੇ ਉੱਥੇ ਇਹ ਵੀ ਪੁੱਛਿਆ ਜਾ ਰਿਹਾ ਕਿ ਜੇ ਤੁਹਾਡੇ ਕੋਲ ਜਾਣ ਲਈ, ਯੂਨਾਈਟਿਡ ਸਟੇਟਸ ਛੱਡ ਕੇ ਜਾਣ ਲਈ ਪੈਸਾ ਹੈ, ਕੀ ਤੁਹਾਡੇ ਕੋਲ ਵੈਲਿਡ ਅਨਐਕਸਪਾਇਰਡ ਜਿਹੜਾ ਪਾਸਪੋਰਟ ਤੁਹਾਡਾ ਐਕਸਪਾਇਰ ਨਾ ਹੋਇਆ ਹੋਵੇ, ਜਿਹੜਾ ਤੁਹਾਡਾ ਓਰੀਜਨਲ ਕੰਟਰੀ ਆਫ ਸਿਟੀਜ਼ਨਸ਼ਿਪ ਹੈ, ਜਿੱਥੇ ਦੇ ਤੁਸੀਂ ਨਾਗਰਿਕ ਹੋ, ਕੀ ਉਹ ਤੁਹਾਡੇ ਕੋਲ ਪਾਸਪੋਰਟ ਹੈ, ਵੈਲਿਡ ਪਾਸਪੋਰਟ? ਤੇ ਇਸ ਕੇਸ ਦੇ ਵਿੱਚ ਜ਼ਿਆਦਾ ਜਿਹੜੇ ਆ ਰਹੇ ਨੇ ਉਹ ਹੈਗੇ ਨੇ ਮੈਕਸੀਕਨ, ਹੋਂਡੂਰਨ, ਹੋਂਡਰਸ ਦੇ ਜਿਹੜੇ ਰਹਿਣ ਵਾਲੇ ਨੇ ਤੇ ਐਲ ਸਲਵਾਡੋਰ ਤੇ ਜਿਹੜੇ ਉਹ ਵਸਨੀਕ ਨੇ, ਉਹਨਾਂ ਦੀ ਜ਼ਿਆਦਾ ਗਿਣਤੀ ਜਿਹੜੀ ਹੈ ਇਸ ਵਿੱਚ ਦੱਸੀ ਜਾ ਰਹੀ ਹੈ। ਮਾਰਚ ਦੇ ਵਿੱਚ ਇਸ ਦਾ ਨਾਮ ਬਦਲ ਕੇ CBP 1 ਤੋਂ CBP home ਕੀਤਾ ਗਿਆ ਤੇ ਇਸ ਨੂੰ ਹੁਣ ਇਸ ਦੇ ਜ਼ਰੀਏ ਹੀ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਤੁਸੀਂ USA ਆਪਣੀ ਮਰਜ਼ੀ ਨਾਲ ਛੱਡ ਜਾਓ, ਇਹ ਬਜਾਏ ਇਸ ਦੇ ਕਿ ਅਸੀਂ ਤੁਹਾਨੂੰ ਭੇਜੀਏ। ਸਖਤੀ ਜਿਹੜੀ ਹੈ ਜੀ ਉਹ ਇਸ ਤਰੀਕੇ ਨਾਲ ਵੀ ਸਵਲੀਨ ਤੇ ਤਕਨੀਕ ਦੇ ਜ਼ਰੀਏ ਵੀ ਕੀਤੀ ਜਾ ਰਹੀ। ਇੱਕ ਚੀਜ਼ ਜਿਹੜੀ ਤੁਹਾਨੂੰ ਪਹਿਲਾਂ ਸਹੂਲਤ ਦਿੰਦੀ ਸੀ, ਉਸੇ ਦੇ ਜ਼ਰੀਏ ਹੁਣ ਤੁਹਾਨੂੰ ਮੈਸੇਜ ਦਿੱਤਾ ਜਾ ਰਿਹਾ ਕਿ ਛੱਡ ਜਾਓ।